ਕੌਡੀ, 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 ਕੌਡੀ।
ਇਹ ਵਾਕਈ ਗੱਲ, ਅਸੀਂ ਵੀ ਕਬੱਡੀ 'ਚ ਰਹਿੰਦੇ ਆ ਤੇ ਦੇਖਦੇ ਵੀ ਰੋਜ਼ ਆ। ਚਾਂਗਲੀ ਸ਼ਰਮਾ, ਮੈਂ ਆਪ ਨਹੀਂ ਕਹਿਣਾ, ਇਹ ਤੁਹਾਡੇ ਮੂੰਹੋਂ ਹੀ ਦੁਨੀਆ ਨੂੰ ਸੁਣਾਵਾਂਗੇ, ਲਾਈਵ ਚੱਲਦਾ ਆ, ਕਿ ਜੇ ਖੇਡ ਦਾ ਮੁੱਲ ਪਿਆ ਜਾਂ ਅੱਜ ਇੱਥੇ ਤੱਕ ਪਹੁੰਚੇ ਆ, ਤੁਹਾਡੇ ਮੂੰਹੋਂ ਦੱਸੋ ਜੀ।
ਜੇ ਭਾਈ ਅੱਜ ਮੈਂ ਇੱਥੇ ਤੱਕ ਪਹੁੰਚਿਆ ਜਾਂ ਮੈਂ ਜਿੱਤ ਰਿਹਾ ਕੁਝ, ਤੇ ਆਹ ਬੰਦੇ ਨੇ ਮੇਰੀ ਗੇਮ ਨੂੰ ਤਰਾਸ਼ਿਆ, ਜੰਡ ਭਾਜੀ ਘਾਲੇ ਵਾਲਾ। ਮੈਂ ਇਹਦਾ ਧੰਨਵਾਦੀ ਹਾਂ ਬਹੁਤ।
ਤਾੜੀਆਂ ਬਣਦੀਆਂ ਬਾਈ, ਚਾਂਗਲੀ ਸ਼ਰਮੇ ਲਈ ਤਾੜੀਆਂ ਤੇ ਉਹ ਤੋਂ ਜ਼ਿਆਦਾ ਤਾੜੀਆਂ ਉਸਤਾਦ ਦੇ ਵਾਸਤੇ। ਜੰਡ ਕੋਹਾਲਾ, ਮੁਬਾਰਕਾਂ ਜੀ, ਲੱਖ ਲੱਖ ਮੁਬਾਰਕਾਂ। ਮਾਰੋ ਸੈਲਫ ਜਰਾ ਫੋਰਡ ਦੀ, ਆਜ਼ਾਦ ਕਬੱਡੀ ਕਲੱਬ ਮੈਲਬੌਰਨ ਵਾਲੇ। ਕੀਮਤੀ ਸਮਾਨ ਜਿਹੜਾ ਉਹ ਸੰਭਾਲ ਕੇ ਰੱਖਣਾ ਮੇਰਾ ਭਰਾ। ਬਾਈ, ਟਰੈਕਟਰ ਜਿਹਨੇ ਜਿੱਤੇ ਆ, ਉਹਨਾਂ ਨੂੰ ਲੱਖ ਲੱਖ ਮੁਬਾਰਕਾਂ। ਸਾਰੇ ਭਰਾਵਾਂ ਨੂੰ, ਸਾਰੇ ਸਪਾਂਸਰਾਂ ਦਾ ਧੰਨਵਾਦ ਮੈਂ ਦਿਲੋਂ ਕਰਦਾ। ਜਿੰਨੇ ਵੀ ਨੇੜੇ ਤੇੜੇ ਇਲਾਕੇ ਦੀ ਸੰਗਤ ਆਈ ਆ, ਉਹ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।